ਲਓ ਵੀ, ਇੱਕ ਵਾਰੀ ਫੇਰ ਸਵਾਗਤ ਆ ਇੱਕ ਨਵੀਂ ਵੀਡੀਓ ਵਿੱਚ, ਜਿਹਦੇ ਵਿੱਚ ਆਪਾਂ ਦੇਖਾਂਗੇ ਇਹ ਚਾਰ ਸਟੈਂਪਾਂ। ਇਹਨਾਂ ਚਾਰਾਂ ਦੇ ਵਿੱਚੋਂ ਇੱਕ ਸਟੈਂਪ ਦੇ ਵਿੱਚ ਇੱਕ ਸਿੱਖ ਵਿਅਕਤੀ ਵੀ ਸ਼ਾਮਲ ਆ। ਇਹ ਚਾਰ ਸਟੈਂਪਾਂ ਨੇ ਜਿਹੜੀਆਂ ਇਹ Singapore ਵੱਲੋਂ ਜਾਰੀ ਕੀਤੀਆਂ ਗਈਆਂ ਨੇ, ਯਾਨੀ ਕਿ Singapore ਦਾ ਜਿਹੜਾ ਡਿਪਾਰਟਮੈਂਟ ਆ ਪੋਸਟ ਆਫਿਸ, ਉਹਦੇ ਵੱਲੋਂ ਇਹ ਜਾਰੀ ਕੀਤੀਆਂ ਹੋਈਆਂ ਸਟੈਂਪਾਂ ਨੇ। ਪਝੱਤਰ ਸੈਂਟ, ਪੰਜਾਹ ਸੈਂਟ, ਪੈਂਤੀ ਸੈਂਟ ਅਤੇ ਦਸ ਸੈਂਟ। ਅਤੇ ਇਹ ਸਟੈਂਪਾਂ ਜਿਹੜੀਆਂ ਜਾਰੀ ਕੀਤੀਆਂ ਨੇ, ਇਹ ਉਹਨਾਂ ਵਿਅਕਤੀਆਂ ਨਾਲ ਸੰਬੰਧਿਤ ਨੇ ਜਿਹੜੇ ਜਾਂ ਤਾਂ ਅੰਨ੍ਹੇ ਨੇ ਜਾਂ ਮੰਦਬੁੱਧੀ ਨੇ ਜਾਂ ਅਪਾਹਜ ਨੇ ਜਾਂ ਉਹੀ ਵੀਲ ਚੇਅਰ ਵਾਲੇ। ਅਤੇ ਇਹਨਾਂ ਚਾਰਾਂ ਸਟੈਂਪਾਂ ਦੇ ਵਿੱਚੋਂ ਜਿਹੜੀ ਇਹ ਪੈਂਤੀ ਸੈਂਟ ਦੀ ਸਟੈਂਪ ਆ, ਇਹਦੇ ਵਿੱਚ ਇਹ ਲੋਕਾਂ ਦੇ ਵਿੱਚ ਇੱਕ ਪੱਗ ਵਾਲਾ ਸਿੱਖ ਵਿਅਕਤੀ ਵੀ ਦਿਖਾਈ ਦੇਵੇਗਾ, ਉਹਨੂੰ ਆਪਾਂ ਤੁਹਾਨੂੰ ਦਿਖਾਵਾਂਗੇ। ਅਤੇ ਆਹ ਬਹੁਤ ਸੋਹਣੀਆਂ ਸਟੈਂਪਾਂ ਨੇ ਇਹ। ਇਹ ਸਟੈਂਪਾਂ ਚੌਵੀ ਨਵੰਬਰ, ਇਹ ਚਾਰੇ ਜਿਹੜੀਆਂ ਸਟੈਂਪਾਂ ਨੇ ਇਹ ਚੌਵੀ ਨਵੰਬਰ ਉੱਨੀ ਸੌ ਇਕਿਆਸੀ ਨੂੰ ਜਾਰੀ ਹੋਈਆਂ ਨੇ, ਅਤੇ ਪਰ ਮਿਲੀਆਂ ਆਪਾਂ ਨੂੰ ਇਹ ਹੁਣ ਨੇ। ਅਤੇ ਇਹਨਾਂ ਸਟੈਂਪਾਂ ਵਿੱਚੋਂ ਜਿਹੜੀ ਆਪਾਂ ਮੇਨ ਸਟੈਂਪ ਦੇਖਣੀ ਹੈ, ਜਿਹੜੀ ਕਿ ਸਿੱਖ ਇਤਿਹਾਸ ਨਾਲ, ਸਿੱਖ ਇਤਿਹਾਸ ਨਾਲ ਤਾਂ ਨਹੀਂ ਕਹਿ ਸਕਦੇ, ਜਿਹਦੇ ਵਿੱਚ ਇੱਕ ਸਿੱਖ ਵਿਅਕਤੀ ਖੜ੍ਹਾ, ਉਹ ਇਹ ਸਟੈਂਪ ਆ ਜਿਹੜੀ ਆ ਤੁਸੀਂ ਇਸ ਟਾਈਮ ਦੇਖ ਸਕਦੇ ਹੋ। ਇਹ ਆ ਖੜ੍ਹਾ ਉਹ ਸਿੱਖ ਵਿਅਕਤੀ। ਅਤੇ ਦੇਖੋ ਵੀ ਇੰਨੇ ਇਕੱਠ ਦੇ ਵਿੱਚੋਂ ਆਪਾਂ ਨੂੰ ਇਹ ਪੱਗ ਵਾਲਾ ਵਿਅਕਤੀ ਇਸ ਤਰ੍ਹਾਂ ਦਿਖਾਈ ਦਿੰਦਾ, ਅਤੇ ਹੋਰ ਕਿਸੇ ਵੀ ਕਮਿਊਨਿਟੀ ਦਾ ਬੰਦਾ ਤੁਸੀਂ ਇੱਥੋਂ ਸਿਆਣ ਨਹੀਂ ਸਕਦੇ ਵੀ ਉਹ ਕਿਸ ਕਮਿਊਨਿਟੀ ਨਾਲ ਸੰਬੰਧਿਤ ਹੋਊ। ਸਿਰਫ ਅਤੇ ਸਿਰਫ ਇਹ ਵਿਅਕਤੀ ਜਿਹੜਾ ਪਤਾ ਲੱਗਦਾ ਪੱਗ ਵਾਲਾ ਇਸ ਇਕੱਠ ਵਿੱਚ। ਇਹ ਚਾਰੇ ਸਟੈਂਪਾਂ ਸੀ ਅਤੇ ਇਹਨਾਂ ਸਟੈਂਪਾਂ ਦੇ ਨਾਲ ਜਿਹੜਾ ਇਹ ਫਸਟ ਡੇ ਕਵਰ ਸੀਗਾ ਜਿਹੜਾ ਇਹ ਆ, ਅਤੇ ਇਹਨਾਂ ਵਿੱਚ ਵੀ ਆਹ ਜਿਹੜੀ ਇੱਧਰ ਪਿਕਚਰ ਲੱਗੀ ਹੋਈ ਆ, ਉਹ ਉਹਦੇ ਵਿੱਚ ਇਹ ਸਿੱਖ ਵਿਅਕਤੀ ਦਿਖਾਈ ਦੇਣ ਦੇ ਰਿਹਾ। ਆਹ ਦੇਖੋ ਆਹ, ਅਤੇ ਇਹੀ ਇਹਦੇ ਉੱਤੇ ਸਟੈਂਪ 'ਤੇ ਆ ਇਸ 'ਤੇ। ਅਤੇ ਆਹ ਥੱਲੇ ਮੋਹਰ ਲੱਗੀ ਹੋਈ ਆ Singapore ਚੌਵੀ ਨਵੰਬਰ ਉੱਨੀ ਸੌ ਇਕਿਆਸੀ, ਅਤੇ ਜਦੋਂ ਇਹ ਰਿਲੀਜ਼ ਕੀਤੀ ਸੀਗੀ ਉਸ ਟਾਈਮ ਦੀ ਇਹ ਸਟੈਂਪ ਆ। ਇਹ ਫਸਟ ਡੇ ਕਵਰ, ਇੱਧਰਲੀ ਸਾਈਡ ਕੋਈ ਖਾਸ ਨਹੀਂ ਇਹਦੇ 'ਤੇ। ਅਤੇ ਆਹ ਦੇਖ ਲਓ, ਦਸ ਸੈਂਟ ਦਾ ਇਹ ਸੀਗਾ ਉਦੋਂ ਉਸ ਟਾਈਮ, ਅਤੇ ਉਹ ਤਾਂ ਦਸ ਸੈਂਟ ਵੀ ਬਹੁਤ ਸੀਗੇ। ਇੱਥੇ ਲਿਖਿਆ ਵੀ ਹੋਇਆ ਫਸਟ ਡੇ ਕਵਰ, ਅਤੇ ਫਸਟ ਡੇ ਕਵਰ ਦੀ ਪ੍ਰਾਈਸ ਉਦੋਂ ਦਸ ਸੈਂਟ ਸੀ, ਪਰ ਆਪਾਂ ਨੂੰ ਇਹ ਦਸ ਸੈਂਟ ਦਾ ਨਹੀਂ, ਜ਼ਿਆਦਾ ਮਹਿੰਗਾ ਮਿਲਿਆ। ਅਤੇ ਇਹ ਦੇਖੋ ਚਾਰੇ ਸਟੈਂਪਾਂ ਇਸ ਫਸਟ ਡੇ ਕਵਰ ਦੇ ਉੱਤੇ, ਅਤੇ ਨਾਲ ਉਹਨਾਂ 'ਤੇ ਦੋ ਮੋਹਰਾਂ ਲੱਗੀਆਂ ਹੋਈਆਂ, ਸੇਮ ਹੀ ਨੇ ਉਹ। ਅਤੇ ਇਸ ਤਰ੍ਹਾਂ, ਅਤੇ ਇਹਦੇ ਨਾਲ ਇੱਕ ਇਨਫੋਰਮੇਸ਼ਨ ਪੱਤਰ ਵੀ ਹੈ ਜਿਹੜਾ ਕਿ ਇਹ ਆ। ਅਤੇ ਇਹਦੇ ਵਿੱਚ ਜਦੋਂ ਖੋਲ੍ਹਦੇ ਹਾਂ ਤਾਂ ਇਹ ਲਿਖਿਆ ਹੋਇਆ ਇਹਨਾਂ ਬਾਰੇ ਸਾਰਾ ਕੁਛ, ਸਟੈਂਪਾਂ ਬਾਰੇ, ਅਤੇ ਇਹ ਤੁਸੀਂ ਆਪਣੇ ਆਪ ਪੜ੍ਹ ਸਕਦੇ ਹੋ ਜਿਹੜਾ ਪੜ੍ਹਨ ਦਾ ਜ਼ਿਆਦਾ ਸ਼ੌਕੀਨ ਆ। ਅਤੇ ਆਹ ਦੇਖੋ, ਇਹ ਲਿਖਿਆ ਹੋਇਆ ਅਤੇ ਨਾਲ ਆਹ ਥੱਲੇ ਦੇ ਸਟੈਂਪਾਂ ਇਹੀ ਚਾਰੇ, ਅਤੇ ਆਹ ਅਤੇ ਇਹਨਾਂ ਬਾਰੇ ਲਿਖਿਆ ਹੋਇਆ ਸਾਰੀ ਇਨਫੋਰਮੇਸ਼ਨ, ਡੇਟ ਜਿਹੜੀ ਜਦੋਂ ਇਸ਼ੂ ਹੋਈ ਸੀ, ਪ੍ਰਾਈਸ ਇਹਨਾਂ ਦੀ ਅਤੇ ਸਾਈਜ਼ ਵਗੈਰਾ ਅਤੇ ਸਾਰਾ ਕੁਛ ਇਹਦੇ ਉੱਤੇ ਇਹਨਾਂ ਨੇ ਲਿਖਿਆ ਹੋਇਆ। ਇਹ ਤੁਸੀਂ ਸਾਰਾ ਆਪਣੇ ਆਪ ਵੀ ਪੜ੍ਹ ਸਕਦੇ ਹੋ। ਅਤੇ ਆਹ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ। ਅਤੇ ਆਹ ਉਹ ਸਟੈਂਪ ਜਿਹੜੀ ਪੈਂਤੀ ਸੈਂਟ ਦੀ ਸਟੈਂਪ ਜਿਹਦਾ ਆਪਾਂ ਜ਼ਿਕਰ ਕੀਤਾ, ਇਹ ਸਿੱਖ ਵਿਅਕਤੀ ਦਾ। ਅਤੇ ਇਸ ਤਰ੍ਹਾਂ ਆਪਣੀ Collection ਵਿੱਚ ਇੱਕ ਹੋਰ ਵਾਧਾ ਇਸ ਸਟੈਂਪ ਰਾਹੀਂ, ਜਿਹੜੀ ਕਿ Singapore ਵੱਲੋਂ ਜਾਰੀ ਕੀਤੀਆਂ ਹੋਈਆਂ ਸਟੈਂਪਾਂ ਵਿੱਚੋਂ ਆ, ਜਿਹਦੇ ਉੱਤੇ ਇੱਕ ਸਿੱਖ ਵਿਅਕਤੀ ਦਿਖਾਈ ਦਿੰਦਾ। ਅਤੇ ਆਸ ਕਰਦੇ ਹਾਂ ਇਹ ਵੀਡੀਓ ਵੀ ਤੁਹਾਨੂੰ ਵਧੀਆ ਲੱਗੀ ਹੋਊ, ਅਤੇ ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।